ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਈ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭ ਦੁੱਖ ਗਵਾਈ ਜੀਉ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇ ਦੇ ਨਾਮ ਕਰ ਆਪਣੇ ਚੇਰੇ। ਹੋਵੈ ਸਿਫਤ ਖਸਮ ਦੀ, ਮੂਰਤ ਪੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਸਾਧਸੰਗ ਤਰੈ ਭੈ ਸਾਗਰ, ਹਰ ਹਰ ਸਿਮਰ ਨਾਮ ਸਿਮਰ ਰਤਨਾਗਰ। ਸਾਧਸੰਗ ਤਰੈ ਭੈ ਸਾਗਰ, ਹਰ ਹਰ ਨਾਮ ਸਿਮਰ ਰਤਨਾਗਰ। ਸਿਮਰ ਸਿਮਰ ਜੀਵਾ ਨਾਰਾਇਣ, ਦੂਖ ਰੋਗ ਸੋਗ ਸਭ ਬਿਨਸੇ, ਗੁਰ ਪੂਰੇ ਮਿਲ ਪਾਪ ਤਜਾਇਣ। ਰਹਾਉ। ਜੀਵਨ ਪਦਵੀ ਹਰ ਕਾ ਨਾਉ, ਤਨ ਮਨ ਨਿਰਮਲ ਸਾਚ ਸੁਆਉ। ਆਠ ਪਹਿਰ ਪਾਰ ਬ੍ਰਹਮ ਧਿਆਈਐ, ਪੂਰਬ ਲਿਖਤ ਹੋਏ ਤਾਂ ਪਾਈਐ। ਸਰਣ ਪਏ ਜਪ ਦੀਨ ਦਿਆਲਾ, ਨਾਨਕ ਜਾਚੈ ਸੰਤ ਰਵਾਲਾ। ਸਰਣ ਪਏ ਜਪ ਦੀਨ ਦਿਆਲਾ, ਨਾਨਕ ਜਾਚੈ ਸੰਤ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਬਾਰਗਾਹ ਦੇ ਵਿੱਚ ਸਜ ਕਰਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲਾ ਕਰ ਰਹੀ ਸਮੂਹ ਸਾਧ ਸੰਗਤ ਜੀ, ਆਓ ਸਤਿਗੁਰੂ ਜੀ ਤੁਹਾਡੇ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਨਿਵਾਜਿਆ। ਸਤਿਗੁਰਾਂ ਨੇ ਆਪ ਅਪਾਰ ਬਖਸ਼ਿਸ਼ ਕਰਕੇ ਨਿਤਨੇਮ ਦੀ ਸੇਵਾ ਲਈ ਹੈ। ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕਰਦੇ ਹੋਏ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ੀ, ਪਵਿੱਤਰ ਉਪਦੇਸ਼ ਬਖਸ਼ੇ ਹਨ। ਅੱਜ ਦੇ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਖਸ਼ਿਸ਼ ਦੁਆਰਾ ਕਿਰਪਾ ਮਿਹਰ ਨਜ਼ਰ ਹੋਈ ਹੈ। ਆਓ ਸਤਿਗੁਰਾਂ ਦੇ ਪਾਵਨ ਵਚਨਾਂ ਨੂੰ ਵਿਚਾਰ ਕੇ ਸਤਿਗੁਰਾਂ ਤੋਂ ਜੀਵਨ ਦੇ ਜਿਉਣ ਦੀ ਜਾਂਚ ਸਿੱਖੀਏ। ਸਾਰੇ ਹੀ ਰਸਨਾ ਪਵਿੱਤਰ ਕਰੋ, ਸੁਭ ਅਸੀਸ ਬਖਸ਼ੋ। ਸਾਰੇ ਹੀ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ।
ਸਾਧਸੰਗ ਤਰੈ ਭੈ ਸਾਗਰ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਭਾਈ, ਗੁਰੂ ਦੀ ਸੰਗਤ ਵਿੱਚ ਮਨੁੱਖ ਭੈ ਸਾਗਰ ਭਾਵ ਡਰਾਂ ਭਰੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਹਰ ਹਰ ਨਾਮ ਸਿਮਰ ਰਤਨਾਕਰ, ਰਤਨਾਂ ਦੀ ਖਾਣ, ਰਤਨਾਕਰ ਦਾ ਭਾਵ ਰਤਨਾਂ ਦੀ ਖਾਣ, ਰਤਨਾਂ ਦੀ ਖਾਣ ਹਰ ਨਾਮ ਸਿਮਰ ਸਿਮਰ ਕੇ ਮਨੁੱਖ ਦਾ ਉਧਾਰ ਹੁੰਦਾ ਹੈ। ਗੁਰੂ ਦੀ ਸੰਗਤ ਦੇ ਵਿੱਚ ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜੇ ਮਨੁੱਖ ਆਉਂਦੇ ਨੇ ਭਾਈ, ਗੁਰੂ ਦੀ ਸੰਗਤ ਵਿੱਚ ਆਇਆ ਫਿਰ ਗੁਰੂ ਦੀ ਸੰਗਤ ਦੇ ਵਿੱਚੋਂ ਨਾਮ ਜਪਣ ਦੀ ਜਾਂਚ ਮਿਲਦੀ ਹੈ। ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਜੀ ਜੀਵਨ ਜਿਉਣ ਦੀ ਜਾਂਚ ਦੱਸਦੇ ਨੇ, ਸੰਸਾਰ ਦੇ ਵਿੱਚ ਰਹਿਣਾ ਦੱਸਦੇ ਨੇ, ਸੰਸਾਰ ਦੇ ਵਿੱਚ ਜਿਹੜੇ ਕੰਮਾਂ ਦੀ ਕਦਰ ਹੈ ਸਾਨੂੰ ਸਤਿਗੁਰ ਪਾਤਸ਼ਾਹ ਉਹ ਸਮਝਾਉਂਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਭਾਈ ਗੁਰੂ ਦੀ ਸੰਗਤ ਵਿੱਚ ਆ ਜਾਂਦਾ ਹੈ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਹਰ ਹਰ ਨਾਮ ਸਿਮਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕਰਦਾ ਹੈ, ਨਾਮ ਜਪਦਾ ਹੈ। ਪਾਤਸ਼ਾਹ ਕਹਿੰਦੇ ਫਿਰ ਉਹ ਇਸ ਸੰਸਾਰ ਸਮੁੰਦਰ ਨੂੰ ਤਰ ਜਾਂਦਾ ਹੈ, ਜਿਹੜਾ ਬੜੇ ਡਰਾਂ ਦਾ ਭਰਿਆ ਹੋਇਆ ਹੈ। ਇੱਥੇ ਹਿਸਾਬ ਕੋਈ ਨਹੀਂ ਹੈ ਕਿੰਨੇ ਕਿਹਦੇ ਅੰਦਰ ਡਰ ਨੇ, ਕਿਸੇ ਨੂੰ ਕਿਸੇ ਵਸਤੂ ਦਾ ਡਰ ਹੋ ਜਾਂਦਾ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਡਰ ਹੈ। ਪਰ ਪਾਤਸ਼ਾਹ ਕਹਿੰਦੇ ਜਿਹਦੇ ਹਿਰਦੇ 'ਚ ਨਾਮ ਵਸ ਜਾਂਦਾ ਉਹਨੂੰ ਕੋਈ ਵੀ ਡਰ ਨਹੀਂ ਰਹਿ ਜਾਂਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਆਪ ਨਿਰਭਉ ਹੈ, ਭੈ ਤੋਂ ਰਹਿਤ ਹੈ। ਉਸੇ ਤਰ੍ਹਾਂ ਅਕਾਲ ਪੁਰਖ ਦਾ ਨਾਮ ਜਪਣ ਵਾਲਾ ਨਾਮੀ ਪੁਰਸ਼ ਵੀ ਭੈ ਤੋਂ ਰਹਿਤ, ਨਿਰਭਉ, ਭੈ ਤੋਂ ਰਹਿਤ, ਡਰ ਤੋਂ ਰਹਿਤ ਹੋ ਕੇ ਇਹ ਸੰਸਾਰ ਸਮੁੰਦਰ ਨੂੰ ਤਰ ਜਾਂਦਾ ਹੈ। ਸਿਮਰ ਸਿਮਰ ਜੀਵਾ ਨਾਰਾਇਣ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਗੁਰੂ ਦੀ ਕਿਰਪਾ ਨਾਲ, ਕਿਉਂਕਿ ਕਿਰਪਾ ਗੁਰੂ ਦੀ ਵਰਤਦੀ ਹੈ। ਜਿੰਨਾ ਚਿਰ ਗੁਰੂ ਕਿਰਪਾ ਨਾ ਕਰੇ ਅਸੀਂ ਨਾਮ ਵੀ ਨਹੀਂ ਜਪ ਸਕਦੇ, ਜਿੰਨਾ ਚਿਰ ਗੁਰੂ ਕਿਰਪਾ ਨਾ ਕਰੇ ਅਸੀਂ ਗੁਰੂ ਚਰਨਾਂ 'ਚ ਵੀ ਨਹੀਂ ਆ ਸਕਦੇ। ਗੁਰੂ ਦੀ ਕਿਰਪਾ ਦੁਆਰਾ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਮੈਂ ਵੀ ਭਾਈ ਹੁਣ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਜੀਵਨ ਹਾਸਲ ਕਰ ਰਿਹਾ ਹਾਂ।
ਇੱਕ ਸਾਡਾ ਜੀਵਨ ਹੈ ਜਿਹੜਾ ਕਦੇ ਆਨੰਦ ਵਿੱਚ ਆਇਆ ਹੀ ਨਹੀਂ ਹੈ, ਖੇੜੇ ਵਿੱਚ ਆਇਆ ਹੀ ਨਹੀਂ ਹੈ। ਹਰ ਵੇਲੇ ਨੂੰ ਚਿੰਤਾ ਹੀ ਲੱਗੀ ਰਹਿੰਦੀ ਹੈ, ਹਰ ਵੇਲੇ ਡਰ ਹੀ ਲੱਗਿਆ ਰਹਿੰਦਾ ਹੈ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੰਗਤ ਵਿੱਚ ਬੈਠ ਕੇ ਨਾਮ ਸਿਮਰ ਲੈਂਦਾ ਹੈ, ਉਹਨੂੰ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਇੱਕ ਆਨੰਦ ਦੁਨੀਆ ਦੇ ਨੇ, ਥੋੜ੍ਹੇ ਟਾਈਮ ਦੇ ਖੁਸ਼ੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਦੁੱਖ ਸ਼ੁਰੂ ਹੋ ਜਾਂਦੇ ਨੇ। ਸਾਡੀਆਂ ਤਾਂ ਖੁਸ਼ੀਆਂ ਵੀ ਸਾਡਾ ਦੁੱਖ ਦਾ ਕਾਰਨ ਬਣ ਜਾਂਦੀਆਂ ਨੇ। ਪਰ ਜਿਹੜਾ ਨਿਰੰਕਾਰ ਦੇ ਨਾਮ ਦਾ ਆਨੰਦ ਹੈ, ਪਾਤਸ਼ਾਹ ਕਹਿੰਦੇ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰ ਕੇ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ, ਫਿਰ ਉਹ ਕਦੇ ਬਿਨਸਦਾ ਨਹੀਂ ਹੈ, ਉਹ ਕਦੇ ਖਤਮ ਨਹੀਂ ਹੁੰਦਾ ਹੈ, ਉਹ ਮੁੱਕਦਾ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਮੈਂ ਵੀ ਭਾਈ ਗੁਰੂ ਦੀ ਕਿਰਪਾ ਦੁਆਰਾ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਤਮਿਕ ਜੀਵਨ ਹਾਸਲ ਕਰ ਰਿਹਾ ਹਾਂ। ਦੁਖ ਰੋਗ ਸੋਗ ਸਭ ਬਿਨਸੇ, ਗੁਰ ਪੂਰੇ ਮਿਲ ਪਾਪ ਤਜਾਇਣ ਰਹਾਉ। ਸਾਹਿਬ ਜੀ ਕਹਿੰਦੇ ਨੇ ਭਾਈ ਗੁਰੂ ਨੂੰ ਮਿਲ ਕੇ ਸਾਰੇ ਦੁੱਖ, ਰੋਗ, ਗਮ ਜਿੰਨੇ ਵੀ ਚਿੰਬੜੇ ਹੋਏ ਨੇ ਉਹ ਸਾਰੇ ਨਾਸ ਹੋ ਜਾਂਦੇ ਨੇ ਤੇ ਪਾਪ ਤਿਆਗੇ ਜਾਂਦੇ ਨੇ। ਜਿੰਨੇ ਕੋਈ ਜੀਵਨ ਦੇ ਵਿੱਚ ਅਸੀਂ ਪਾਪ ਕੀਤੇ ਨੇ, ਪਹਿਲੇ ਪਿਛਲੇ ਜਨਮਾਂ ਵਿੱਚ ਵੀ ਕੀਤੇ ਨੇ, ਉਹ ਪਾਪ ਇਨਸਾਨ ਦੇ ਤਿਆਗੇ ਜਾਂਦੇ ਨੇ ਤੇ ਅੰਦਰੋਂ ਜਿਹੜਾ ਦੁੱਖ ਹੈ, ਜਿਹੜਾ ਰੋਗ ਹੈ, ਜਿਹੜਾ ਗਮ ਹੈ, ਪਾਤਸ਼ਾਹ ਕਹਿੰਦੇ ਨਾਮ ਜਪਣ ਦੇ ਨਾਲ ਭਾਈ ਇਹ ਸਾਰੇ ਖਤਮ ਹੋ ਜਾਂਦੇ ਨੇ, ਨਾਸ ਹੋ ਜਾਂਦੇ ਨੇ। ਨਾਮ ਦੁੱਖਾਂ ਦਾ ਨਾਸ ਕਰ ਦਿੰਦਾ ਹੈ। ਸਾਨੂੰ ਰੋਜ਼ ਸਤਿਗੁਰ ਪਾਤਸ਼ਾਹ ਸਮਝਾਉਂਦੇ ਨੇ, ਸੁਣਿਆ ਦੁੱਖ ਪਾਪ ਕਾ ਨਾਸ। ਪਾਤਸ਼ਾਹ ਕਹਿੰਦੇ ਨਾਮ ਸੁਣ ਕੇ ਦੇ ਵੇਖ ਦੁੱਖਾਂ ਦਾ ਵੀ ਨਾਸ ਹੁੰਦਾ ਹੈ, ਪਾਪਾਂ ਦਾ ਵੀ ਨਾਸ ਹੁੰਦਾ ਹੈ। ਪਰ ਮੁਸ਼ਕਲ ਇਹ ਹੈ ਸਾਨੂੰ ਸੁਣਨਾ ਬੜਾ ਔਖਾ ਲੱਗਦਾ ਹੈ, ਸੁਣਨਾ ਸਾਡੀ ਕਿਸਮਤ ਵਿੱਚ ਹੈ ਹੀ ਨਹੀਂ ਹੈ। ਇਸ ਕਰਕੇ ਪਾਤਸ਼ਾਹ ਬਚਨ ਕਰਦੇ ਨੇ ਭਾਈ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਦੀ ਸੰਗਤ ਵਿੱਚ ਆ ਜਾਂਦਾ ਹੈ, ਗੁਰੂ ਦੀ ਕਿਰਪਾ ਦੁਆਰਾ ਨਾਮ ਜਪਦਾ ਹੈ, ਉਹਦੇ ਅੰਦਰੋਂ ਦੁੱਖ, ਰੋਗ, ਗਮ ਇਹ ਨਾ ਸਾਰੇ ਭੱਜ ਜਾਂਦੇ ਨੇ, ਪਾਪ ਵੀ ਦੂਰ ਹੋ ਜਾਂਦੇ ਹਨ। ਰਹਾਉ। ਜੀਵਨ ਪਦਵੀ ਹਰਿ ਕਾ ਨਾਮ। ਨਾਮ ਦੀ ਬਰਕਤ ਦੇ ਨਾਲ ਸਤਿਗੁਰ ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਨਾਮ ਹੀ ਆਤਮਿਕ ਜ਼ਿੰਦਗੀ ਦਾ ਪਿਆਰ ਹੈ।
ਜਿਹੜੇ ਅਸੀਂ ਜਿਸ ਸੰਸਾਰ ਨੂੰ ਅਸੀਂ ਪਿਆਰ ਕਰਦੇ ਹਾਂ, ਉਹ ਆਤਮਾ ਦਾ ਪਿਆਰ ਨਹੀਂ ਹੈ। ਉਹ ਤੇ ਸਾਡੀ ਲਾਲਸਾ ਹੈ, ਸਾਡੀ ਤ੍ਰਿਸ਼ਨਾ ਹੈ, ਸਾਡੀ ਭੁੱਖ ਹੈ। ਤੇ ਅਸਲੀ ਪਿਆਰ ਸਤਿਗੁਰ ਪਾਤਸ਼ਾਹ ਕਹਿੰਦੇ ਆਤਮਾ ਦਾ ਜਿਹੜਾ ਪਿਆਰ ਹੈ, ਆਤਮਾ ਦਾ ਪਿਆਰ ਨਾਮ ਹੈ। ਪਰਮਾਤਮਾ ਦਾ ਸਿਮਰਨ ਬੰਦਗੀ ਅਸਲੀ ਪਿਆਰ ਹੈ। ਕਿਉਂਕਿ ਸੰਸਾਰ ਦਾ ਜਿਹੜਾ ਸੁੱਖ ਹੈ, ਪਾਤਸ਼ਾਹ ਕਹਿੰਦੇ ਇਹ ਸਦਾ ਵਾਸਤੇ ਨਹੀਂ ਹੈ, ਤੇ ਜਿਹੜਾ ਆਤਮਾ ਦਾ ਸੁੱਖ ਹੈ, ਨਾਮ ਦਾ ਸੁੱਖ ਹੈ, ਉਹ ਸਦਾ ਵਾਸਤੇ ਹੈ। ਇਸ ਕਰਕੇ ਆਤਮਾ ਪਰਮਾਤਮਾ ਦੀ ਅੰਸ਼ ਹੋਣ ਕਰਕੇ ਆਤਮਾ ਨੂੰ ਸੰਸਾਰ ਦੇ ਸੁੱਖ ਤੁਸੀਂ ਨਹੀਂ ਦੇ ਸਕਦੇ, ਸੁੱਖ ਸੁੱਖ ਨਹੀਂ ਦੇ ਸਕਦੇ। ਆਤਮਾ ਨੂੰ ਕੇਵਲ ਜ਼ਿੰਦਗੀ ਵਾਹਿਗੁਰੂ, ਆਤਮਾ ਨੂੰ ਕੇਵਲ ਨਿਰੰਕਾਰ ਦਾ ਨਾਮ ਬੰਦਗੀ ਹੀ ਸੁੱਖ ਦੇਗੀ, ਕਿਉਂਕਿ ਉਹਦੀ ਖੁਰਾਕ ਹੀ ਨਾਮ ਹੈ, ਉਹਦੀ ਖੁਰਾਕ ਹੀ ਭਜਨ ਹੈ, ਬੰਦਗੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੀਵਨ ਪਦਵੀ ਹਰਿ ਕਾ ਨਾਉ, ਪਰਮਾਤਮਾ ਦਾ ਨਾਮ ਹੀ ਆਤਮਿਕ ਜ਼ਿੰਦਗੀ ਦਾ ਪਿਆਰ ਹੈ। ਮਨ ਤਨ ਨਿਰਮਲ ਸਾਚ ਸੁਆਉ, ਨਾਮ ਦੀ ਬਰਕਤ ਦੇ ਨਾਲ ਜਿਹੜਾ ਵੀ ਮਨੁੱਖ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਪਾਤਸ਼ਾਹ ਕਹਿੰਦੇ ਫਿਰ ਉਹਦਾ ਮਨ ਪਵਿੱਤਰ ਹੋ ਜਾਂਦਾ ਹੈ। ਜਿਹੜਾ ਮਨ ਪਾਪਾਂ ਨਾਲ ਭਰਿਆ ਪਿਆ, ਭਈਐ ਮਤ ਪਾਪਾਂ ਕੈ ਸੰਗ, ਤੇ ਪਾਤਸ਼ਾਹ ਕਹਿੰਦੇ ਉਹ ਮਨ ਨਾਮ ਦੀ ਬਰਕਤ ਦੇ ਨਾਲ ਪਵਿੱਤਰ ਹੁੰਦਾ ਹੈ, ਨਾਮ ਜਪਣ ਨਾਲ ਪਵਿੱਤਰ ਹੁੰਦਾ ਹੈ, ਧੋਤਾ ਜਾਂਦਾ ਹੈ ਤੇ ਸਰੀਰ ਪਵਿੱਤਰ ਹੋ ਜਾਂਦਾ ਹੈ ਨਾਮ ਜਪਣ ਨਾਲ। ਨਾਮ ਸਿਮਰਦਿਆਂ ਫਿਰ ਪਾਤਸ਼ਾਹ ਕਹਿੰਦੇ ਸਦਾ ਥਿਰ ਪ੍ਰਭੂ ਦਾ ਮਿਲਾਪ ਹੀ ਜੀਵਨ ਦਾ ਮਨੋਰਥ ਬਣ ਜਾਂਦਾ ਹੈ। ਹੁਣ ਸਾਡੇ ਜੀਵਨ ਦਾ ਮਨੋਰਥ ਕੀ ਹੈ? ਵੀ ਆਹ ਵੀ ਬਣਾ ਲਵਾਂ, ਮੈਂ ਆਹ ਵੀ ਬਣਾ ਲਵਾਂ। ਪਹਿਲਾਂ ਮਕਾਨ ਦੀ ਇੱਛਾ ਹੁੰਦੀ ਹੈ, ਮਕਾਨ ਬਣ ਜਾਂਦਾ ਹੈ, ਉਹਦੇ ਵਿੱਚ ਚੰਗਾ ਫਰਸ਼ ਲੱਗ ਜਾਏ, ਪੱਥਰ ਲੱਗ ਜਾਏ, ਫਿਰ ਫਰਸ਼ ਪੱਥਰ ਲੱਗ ਗਿਆ, ਫਿਰ ਗੱਡੀਆਂ ਦੀ ਇੱਛਾ ਹੋ ਜਾਂਦੀ ਹੈ। ਤੇ ਪਾਤਸ਼ਾਹ ਕਹਿੰਦੇ ਜਿਹਦਾ ਸੰਸਾਰ ਨਾਲ ਪ੍ਰੇਮ ਹੈ ਉਹ ਸੰਸਾਰਕ ਵਸਤੂਆਂ ਲੋੜਦਾ ਹੈ, ਤੇ ਜਿਹਦਾ ਭਾਈ ਨਿਰੰਕਾਰ ਦੇ ਨਾਲ ਪ੍ਰੇਮ ਪੈ ਜਾਂਦਾ ਹੈ, ਜਿਹੜਾ ਨਾਮ ਜਪਣ ਲੱਗ ਜਾਂਦਾ ਹੈ, ਜਿਹਦਾ ਨਾਮ ਦੀ ਬਰਕਤ ਦੇ ਨਾਲ ਮਨ ਪਵਿੱਤਰ ਹੋ ਜਾਂਦਾ ਹੈ, ਸਰੀਰ ਪਵਿੱਤਰ ਹੋ ਜਾਂਦਾ ਹੈ, ਫਿਰ ਪਾਤਸ਼ਾਹ ਕਹਿੰਦੇ ਉਹ ਸਦਾ ਥਿਰ ਪ੍ਰਭੂ ਦਾ ਮਿਲਾਪ ਹੀ ਚਾਹੁੰਦਾ ਹੈ। ਉਹ ਸੰਸਾਰ ਦੀਆਂ ਵਸਤੂਆਂ ਨੂੰ ਨਹੀਂ ਚਾਹੀ- ਨਹੀਂ ਚਾਹੁੰਦਾ, ਫਿਰ ਉਹ ਨਿਰੰਕਾਰ ਨੂੰ ਹੀ ਚਾਹੁੰਦਾ ਹੈ। ਉਹਦਾ ਜੀਵਨ ਦਾ ਮਨੋਰਥ ਬਣ ਜਾਂਦਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ ਮਿਲਾਪ, ਉਹ ਵਾਹਿਗੁਰੂ ਜੀ ਨੂੰ ਮਿਲਣਾ।
ਆਠ ਪਹਿਰ ਪਾਰ ਬ੍ਰਹਮ ਧਿਆਈਐ। ਪਰਮਾਤਮਾ ਦਾ ਨਾਮ ਸਤਿਗੁਰ ਪਾਤਸ਼ਾਹ ਕਹਿੰਦੇ ਅੱਠੇ ਪਹਿਰ ਸਿਮਰਦੇ ਰਹਿਣਾ ਚਾਹੀਦਾ ਹੈ। ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ, ਪਾਤਸ਼ਾਹ ਨੇ ਵਾਰ-ਵਾਰ ਵਚਨ ਕੀਤੇ ਨੇ। ਪਾਤਸ਼ਾਹ ਕਹਿੰਦੇ ਨੇ ਸਵਾਸ ਸਵਾਸ ਸਿਮਰਿਆ ਕਰ। ਜੇ ਸਵਾਸ ਸਵਾਸ ਉਸ ਵਾਹਿਗੁਰੂ ਨੂੰ ਸਿਮਰੇਗਾ, ਅਕਾਲ ਪੁਰਖ ਨੂੰ ਸਿਮਰੇਗਾ, ਫਿਰ ਜਿਹੜੀ ਅੰਦਰ ਮੈਲ ਆਪੇ ਲਹਿ ਜਾਣੀ ਹੈ ਤੇਰੀ। ਸਵਾਸ ਸਵਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਜਿਹੜੇ ਮਨ ਦੇ ਉੱਤੇ ਮੈਲ ਚੜ੍ਹੀ ਹੋਈ ਹੈ ਵਿਕਾਰਾਂ ਦੀ, ਪਾਪਾਂ ਦੀ, ਇਹ ਸਾਹਿਬ ਪਾਤਸ਼ਾਹ ਕਹਿੰਦੇ ਨਾਮ ਨੇ ਆਪੇ ਲਾਹ ਦੇਣੀ ਹੈ। ਤੂੰ ਸਿਮਰਨ ਸਿਮਰ ਕਰਿਆ ਸਿਮਰਨ ਕਰਿਆ ਕਰ ਬਸ ਉਸ ਅਕਾਲ ਪੁਰਖ ਵਾਹਿਗੁਰੂ ਦਾ, ਉਹਦਾ ਨਾਮ ਜਪਿਆ ਕਰ ਤੇ ਪਰਮਾਤਮਾ ਦਾ ਨਾਮ ਅੱਠੇ ਪਹਿਰ ਸਿਮਰਿਆ ਕਰ, ਅੱਠੇ ਪਹਿਰ ਜਪਣਾ ਚਾਹੀਦਾ ਹੈ। ਪੂਰਬ ਲਿਖਤ ਹੋਏ ਤਾਂ ਪਾਈਐ। ਪਾਤਸ਼ਾਹ ਕਹਿੰਦੇ ਨੇ ਪਰ ਇਹ ਦਾਤ ਭਾਈ ਉਦੋਂ ਮਿਲਦੀ ਹੈ ਜੋ ਪੂਰਬਲੇ ਜਨਮ ਦੇ ਵਿੱਚ ਕੋਈ ਚੰਗਾ ਕਰਮ ਕੀਤਾ ਹੁੰਦਾ ਹੈ, ਤੇ ਉਹ ਚੰਗੇ ਕਰਮਾਂ ਦਾ ਫਲ ਮੱਥੇ ਉੱਤੇ ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜਾ ਲਿਖਿਆ ਜਾਂਦਾ ਹੈ। ਜੈਸੀ ਕਲਮ ਉਘੜੀ ਹੈ ਮਸਤਕ ਤੈਸੀ ਜੀਅੜੇ ਪਾਸ। ਜਿਹੇ ਜਿਹੇ ਸਾਡੇ ਕਰਮ ਸੀ ਉਹੇ ਜਿਹੇ ਸਤ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਲੇਖ ਲਿਖ ਕੇ ਭੇਜੇ ਨੇ, ਉਹੇ ਜਿਹੇ ਕਰਮ ਕਰੀ ਜਾਂਦੇ ਆ। ਤੇ ਪਾਤਸ਼ਾਹ ਕਹਿੰਦੇ ਇਸ ਕਰਕੇ ਭਾਈ ਜਿਹਦੇ ਮੱਥੇ ਦੇ ਉੱਤੇ ਨਾਮ ਸਿਮਰਨ ਦਾ ਲੇਖ ਲਿਖਿਆ ਹੋਵੇ, ਇਹ ਦਾਤ ਉਸ ਮਨੁੱਖ ਨੂੰ ਹੀ ਪ੍ਰਾਪਤ ਹੁੰਦੀ ਹੈ। ਜੇ ਅਸੀਂ ਗੁਰੂ ਚਰਨਾਂ ਦੇ ਵਿੱਚ ਰੋਜ਼ ਜੁੜਦੇ ਹਾਂ, ਨਗਰ ਤੇ ਸਾਰਾ ਵਸਦਾ, ਪਰ ਸਾਰਾ ਨਗਰ ਤੇ ਕਦੇ ਆਇਆ ਨਹੀਂ ਹੈ ਗੁਰੂ ਚਰਨਾਂ ਦੇ ਵਿੱਚ, ਕਦੇ ਆ ਕੇ ਅੰਮ੍ਰਿਤ ਵੇਲੇ ਹਾਜ਼ਰੀ ਨਿਭਾਈ। ਬਹੁਤੇ ਐਸੇ ਵੀ ਨੇ ਜਿਹੜੇ ਸਾਲ ਸਾਲ ਨਹੀਂ ਆਉਂਦੇ, ਉਹ ਉਹਨਾਂ ਦਾ ਦੋਸ਼ ਨਹੀਂ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਉਹਨਾਂ ਦੇ ਕਰਮਾਂ ਦਾ ਦੋਸ਼ ਹੈ। ਉਹ ਵਿਚਾਰੇ ਕਿਆ ਕਰੈ ਜਾਂ ਭਾਗ ਧੁਰ ਮੰਦੇ। ਪਾਤਸ਼ਾਹ ਕਹਿੰਦੇ ਉਹ ਕਰਨ ਕੀ ਵਿਚਾਰੇ, ਉਹਨਾਂ ਦੇ ਭਾਗ ਹੀ ਧੁਰ ਤੋਂ ਮੰਦੇ ਲਿਖੇ ਹੋਏ ਨੇ, ਕੋਈ ਕਰਮ ਚੰਗਾ ਬੀਜੇ ਹੀ ਨਹੀਂ ਸੀ ਪਿਛਲੇ ਜਨਮ ਦੇ ਵਿੱਚ। ਇਸ ਕਰਕੇ ਨਾ ਚੰਗਾ ਕਰਮ ਬੀਜ ਬੀਜਣ ਕਰਕੇ ਚੰਗੇ ਮਸਤਕ ਤੇ ਲੇਖ ਨਹੀਂ ਲਿਖੇ ਜਾਂਦੇ, ਤੇ ਜਿਨ੍ਹਾਂ ਦੇ ਮਸਤਕ ਤੇ ਚੰਗੇ ਲੇਖ ਨਹੀਂ ਲਿਖੇ ਜਾਂਦੇ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਨਾਮ ਦੀ ਦਾਤ ਨਹੀਂ ਮਿਲਦੀ ਹੈ, ਉਹਨਾਂ ਨੂੰ ਗੁਰੂ ਵਾਲੇ ਬਣਨਾ ਉਹਨਾਂ ਨੂੰ ਪ੍ਰਾਪਤ ਹੀ ਨਹੀਂ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਬਚਨ ਕਹੇ ਨੇ, ਪੂਰਬ ਲਿਖਤ ਹੋਏ ਤਾਂ ਪਾਈਐ ਭਾਈ ਨਾਮ ਦੀ ਦਾਤ। ਗੁਰੂ ਦਾ ਪਿਆਰ ਇਹ ਉਦੋਂ ਮਿਲਦਾ ਹੈ ਜਦੋਂ ਪੂਰਬਲੇ ਜਨਮ ਦੇ ਵਿੱਚ ਮੱਥੇ ਉੱਤੇ ਨਾਮ ਸਿਮਰਨ ਦਾ ਲੇਖ ਲਿਖਿਆ ਹੋਵੇ। ਸਰਣ ਪਏ ਜਬ ਦੀਨ ਦਿਆਲਾ, ਸਤਿਗੁਰੂ ਕਹਿੰਦੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਦਾ ਨਾਮ ਜਪ ਜਪ ਕੇ ਜਿਹੜੇ ਮਨੁੱਖ ਉਸ ਪ੍ਰਭੂ ਦੀ ਸ਼ਰਨ ਪੈ ਰਹਿੰਦੇ ਹਨ, ਭਾਈ ਜਿਹੜੇ ਵੀ ਨਾਮ ਜਪਦੇ ਨੇ, ਨਾਨਕ ਜਾਚੈ ਸੰਤ ਰਵਾਲਾ। ਤੇ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾਨਕ ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ, ਨਾਮ ਜਪਣ ਵਾਲਿਆਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਕਿਉਂਕਿ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਜੇ ਇਹੋ ਜਿਹੇ ਹਰੀ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੇ ਚਰਨਾਂ ਦੀ ਕਿਤੇ ਧੂੜ ਮਿਲ ਜਾਏ ਨਾ, ਉਹਨਾਂ ਦੀ ਧੂੜ ਮਸਤਕ ਤੇ ਲਾਇਆ ਮਸਤਕ ਦੇ ਲੇਖ ਬਦਲ ਜਾਂਦੇ ਨੇ। ਗੁਰੂ ਚਰਨਾਂ ਦੇ ਵਿੱਚ ਨਤਮਸਤਕ ਕਿਉਂ ਹੁੰਦੇ ਆ? ਕਿਉਂਕਿ ਸਤਿਗੁਰ ਪਾਤਸ਼ਾਹ ਗੁਰੂ ਅਰਜਨ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਆ ਕੇ ਵੀ ਕਿਸੇ ਨੇ ਬੇਨਤੀ ਕੀਤੀ ਸੀ ਕਿ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਇਹ ਦੱਸੋ ਗੁਰੂ ਚਰਨਾਂ ਦੇ ਵਿੱਚ ਨਮਸਕਾਰ ਕਰਨ ਦਾ, ਮੱਥਾ ਟੇਕਣ ਦਾ ਲਾਭ ਕੀ ਹੈ, ਫਾਇਦਾ ਕੀ ਹੈ? ਤੇ ਹੁਣ ਗੁਰੂ ਪਾਤਸ਼ਾਹ ਮਹਾਰਾਜ ਜੀ ਸਮਝ ਗਏ ਇਹਨੂੰ, ਪ੍ਰਮਾਣ ਦੇ ਦੇ ਕੇ ਸਮਝਾਉਣ ਦਾ ਯਤਨ ਕੀਤਾ, ਨਹੀਂ ਸਮਝਣਾ, ਇਹੀ ਸਾਡਾ ਸੁਭਾਅ ਹੈ। ਪ੍ਰਮਾਣ ਦੇ ਦੇ ਕੇ ਜਿੰਨਾ ਮਰਜ਼ੀ ਸਮਝਾਈ ਜਾਓ, ਨਹੀਂ ਸਮਝਦੇ। ਹੁਣ ਕਿੰਨੇ ਕੁ ਅਸੀਂ ਗੁਰੂ ਦੇ ਸ਼ਬਦ ਦੇ ਪ੍ਰਮਾਣ ਲੈ ਲੈ ਕੇ ਕਿੰਨੇ ਕੁ ਅਸੀਂ ਗੁਰੂ ਵਾਲੇ ਬਣੇ ਆ, ਨਹੀਂ ਬਣਦੇ। ਪਰ ਜਦ ਪ੍ਰਤੱਖ ਅਕਾਲ ਪੁਰਖ ਵਾਹਿਗੁਰੂ ਜੀ ਦਿਖਾ ਦਿੰਦਾ ਹੈ, ਫਿਰ ਉਸੇ ਸਮੇਂ ਮਨ ਬਦਲ ਜਾਂਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਜਾਓ ਕਾਗਜ਼ ਤੇ ਮੋਹਰ ਲੈ ਕੇ ਆਓ। ਹੁਣ ਕਾਗਜ਼ ਤੇ ਮੋਹਰ ਲਿਆਂਦੀ, ਸਤਿਗੁਰ ਪਾਤਸ਼ਾਹ ਜੀ ਨੇ ਮੋਹਰ ਫੜਾ ਦਿੱਤੀ ਉਸਨੂੰ। ਉਹ ਫਕੀਰ ਨੂੰ ਕਹਿੰਦੇ ਲੈ ਭਾਈ ਆ ਪੜ੍ਹ ਕੇ ਸੁਣਾ ਕੀ ਲਿਖਿਆ। ਹੁਣ ਉਹਨਾਂ ਨੇ ਮੋਹਰ ਦੇਖੀ, ਮੋਹਰ ਦੇ ਉੱਤੇ ਲੇਖ ਜਿਹੜੇ ਵਾਹਿਗੁਰੂ ਅੱਖਰ ਲਿਖੇ ਹੋਏ ਨੇ ਪੁੱਠੇ ਨੇ, ਪੁੱਠੇ ਅੱਖਰ ਪੜ੍ਹਨੇ ਬੜੇ ਮੁਸ਼ਕਲ ਨੇ, ਨਹੀਂ ਪੜ੍ਹੇ ਜਾਂਦੇ। ਉਹ ਕਹਿੰਦਾ ਜੀ ਇਹ ਤਾਂ ਪੜ੍ਹੇ ਨਹੀਂ ਜਾਂਦੇ। ਤੇ ਸਤਿਗੁਰਾਂ ਨੇ ਉਹ ਮੋਹਰ ਜਦੋਂ ਕਾਗਜ਼ ਤੇ ਲਾਈ, ਕਹਿੰਦੇ ਲੈ ਪਰ ਹੁਣ ਪੜ੍ਹ। ਉਸੇ ਸਮੇਂ ਪੜ੍ਹੇ ਗਏ, ਕਹਿੰਦਾ ਹੁਣ ਅੱਖਰ ਸਿੱਧੇ ਹੋ ਗਏ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਆਹ ਮੋਹਰ ਕਾਗਜ਼ ਤੇ ਲੱਗਣ ਨਾਲ ਅੱਖਰ ਇਹਦੇ ਸਿੱਧੇ ਹੋ ਜਾਂਦੇ ਨੇ, ਉਸੇ ਤਰ੍ਹਾਂ ਭਾਈ ਜਦੋਂ ਅਸੀਂ ਗੁਰੂ ਦੇ ਚਰਨਾਂ 'ਚ ਨਤਮਸਤਕ ਹੁੰਨੇ ਆ, ਗੁਰੂ ਚਰਨਾਂ 'ਚ ਆ ਕੇ ਮੱਥਾ ਟੇਕਦੇ ਹਾਂ, ਜਿਹੜੇ ਸਾਡੇ ਆ ਮਾੜੇ ਕਰਮ ਲਿਖੇ ਹੋਏ ਨੇ ਪਿਛਲੇ ਕੀਤੇ ਕਰਮਾਂ ਦੇ, ਇਹ ਮਾੜੇ ਕਰਮ ਬਦਲ ਜਾਂਦੇ ਨੇ, ਮਸਤਕ ਦੇ ਲੇਖ ਸਿੱਧੇ ਹੋ ਜਾਂਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਜੇ ਕਿਤੇ ਹਰੀ ਦੇ ਪਿਆਰਿਆਂ ਦੇ ਨਾਮ ਜਪਣ ਵਾਲਿਆਂ ਦੇ ਚਰਨਾਂ ਦੀ ਧੂੜ ਮਿਲ ਜਾਏ, ਉਹ ਧੂੜ ਮਸਤਕ ਨਾਲ ਲਾ ਲਈਏ ਤੇ ਪਾਤਸ਼ਾਹ ਕਹਿੰਦੇ ਸਾਡੇ ਮਸਤਕ ਦੇ ਜਿਹੜੇ ਲੇਖ ਨੇ, ਮਾੜੇ ਲੇਖ ਨੇ, ਉਹ ਮਿਟ ਜਾਣਗੇ, ਮਸਤਕ ਦੇ ਲੇਖ ਚੰਗੇ ਹੋ ਜਾਣਗੇ। ਕਿਉਂਕਿ ਲਿਖੇ ਹੋਏ ਲੇਖਾਂ ਅਨੁਸਾਰ ਹੀ ਗੁਰੂ ਦੇ ਪਿਆਰਿਆਂ ਦੀ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਇਸ ਕਰਕੇ ਸਤਿਗੁਰਾਂ ਨੇ ਅੱਜ ਪਾਵਨ ਬਚਨ ਰਾਹੀਂ ਬੜੀ ਅਪਾਰ ਬਖਸ਼ਿਸ਼ ਮਿਹਰ ਨਜ਼ਰ ਕਰਕੇ ਸਮਝਾਉਣਾ ਕੀਤਾ, ਭਾਈ ਗੁਰੂ ਵਾਲੇ ਬਣ ਜਾਓ, ਨਾਮ ਜਪਿਆਂ ਹੀ ਸੁੱਖ ਪ੍ਰਾਪਤ ਹੋਣਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਨਾਮ ਜਪ ਲੈ, ਸਿਮਰਨ ਕਰ ਲੈ, ਬੰਦਗੀ ਕਰ ਲੈ, ਨਾਮ ਜਪਣ ਨਾਲ ਤੇਰਾ ਮਨੁੱਖਾ ਜਨਮ ਸਫਲਾ ਹੋਣਾ ਹੈ। ਸਾਧ ਸੰਗ ਤਰੈ ਭੈ ਸਾਗਰ, ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਆ ਭੈ ਡਰ ਦਾ ਭਰਿਆ ਹੋਇਆ ਸੰਸਾਰ ਸਮੁੰਦਰ ਤਰ ਜਾਏਗਾ। ਹਰ ਹਰ ਨਾਮ ਸਿਮਰ ਰਤਨਾਕਰ, ਸਭਨਾ ਰਤਨਾਂ ਦੀ ਖਾਣ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਿਆ ਕਰ, ਅੱਠੇ ਪਹਿਰ ਨਾਮ ਜਪਿਆ ਕਰ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਨਾਲ ਜੁੜ ਕੇ ਸੰਗਤ ਗੁਰੂ ਦੇ ਪਿਆਰਿਆਂ ਦੀ, ਗੁਰੂ ਦੀ ਕਰੀਏ, ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।